ਹੜ੍ਹ ਪੀੜਤਾਂ ਦਾ ਜਿਹੜਾ ਹੈ ਕਿ ਉਹਨਾਂ ਨਾਲ ਗੱਲਬਾਤ ਕਰਨ ਦੇ ਲਈ ਪਹੁੰਚਣਗੇ rahul Gandhi ਅਤੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾਣਗੇ ਅੱਜ ਤੇ ਵੱਖ-ਵੱਖ ਪਿੰਡਾਂ ਤੋਂ ਬਾਅਦ ਆਪਣੀ ਗੱਲਬਾਤ ਵੀ ਰੱਖਣਗੇ। ਇਹ ਤਸਵੀਰਾਂ ਨੇ Amritsar ਏਅਰਪੋਰਟ ਦੀਆਂ, ਜਿੱਥੇ ਪੂਰੇ ਲੀਡਰ, ਕਾਂਗਰਸ ਦੇ ਵੱਡੇ ਲੀਡਰ ਵੀ rahul Gandhi ਨੂੰ ਲੈਣ ਲਈ ਪਹੁੰਚੇ ਨੇ। ਰਾਜਾ ਵੜਿੰਗ ਤੁਸੀਂ ਵੇਖ ਸਕਦੇ ਹੈਗੇ ਹੋ, ਰਾਜਾ ਵੜਿੰਗ ਨੇ ਨਾਲ, ਰਾਜਾ ਵੜਿੰਗ ਖੁਦ ਗੱਡੀ ਚਲਾਉਣ ਲੱਗੇ ਨੇ। ਰਾਜਾ ਵੜਿੰਗ ਖੁਦ ਗੱਡੀ ਚਲਾ ਕੇ ਉਹਨਾਂ ਦੇ ਪਿੱਛੇ ਭੂਪੇਸ਼ ਬਘੇਲ ਸਾਬਕਾ ਸੀਐਮ ਜਿਹੜੇ ਪੰਜਾਬ ਦੇ ਪ੍ਰਭਾਰੀ ਵੀ ਨੇ, ਰਾਜਕੁਮਾਰ ਵੇਰਕਾ ਤੇ ਹੋਰ ਜਿਹੜੇ ਤਮਾਮ ਜਿਹੜੇ ਲੀਡਰ ਨੇ ਉਹ ਇੱਥੇ ਪਹੁੰਚੇ ਹੋਏ ਨੇ। ਇਸ ਸਮੇਂ Amritsar ਪਹੁੰਚ ਚੁੱਕੇ ਨੇ rahul Gandhi ਤੇ ਕੁਝ ਸਮੇਂ ਬਾਅਦ ਹੀ ਤੁਸੀਂ ਦੇਖੋਗੇ ਹੁਣੇ ਹੀ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਣਗੀਆਂ। ਪਹੁੰਚ ਰਹੇ ਨੇ, rahul Gandhi ਦੀ entery ਹੋ ਚੁੱਕੀ ਹੈ, rahul Gandhi land ਹੋ ਚੁੱਕੇ ਨੇ ਤੇ ਤਸਵੀਰਾਂ ਨੇ rahul Gandhi ਦੀਆਂ। ਤੇ rahul Gandhi ਗੱਡੀ 'ਚ ਬੈਠ ਕੇ ਨਿਕਲ ਰਹੇ ਨੇ, ਆ ਰਹੇ ਨੇ ਤੇ ਤੁਸੀਂ ਤਸਵੀਰਾਂ ਵੇਖ ਰਹੇ ਹੈਗੇ ਹੋ। ਇਸ ਗੱਡੀ ਦੇ ਵਿੱਚ rahul Gandhi ਨੇ ਤੇ rahul Gandhi ਆ ਰਹੇ ਨੇ, rahul Gandhi ਆ ਰਹੇ ਨੇ ਤੇ ਗੱਡੀ ਦੇ ਵਿੱਚ ਨੇ। ਇੱਥੇ ਆਸੇ-ਪਾਸੇ ਤੁਸੀਂ ਵੇਖ ਸਕਦੇ ਹੈਗੇ ਹੋ ਸਾਰੇ ਪਹੁੰਚੇ ਹੋਏ। ਤਾਂ ਇਹ ਤੁਸੀਂ ਕਾਫਲਾ ਦੇਖ ਰਹੇ ਹੋ rahul Gandhi ਦਾ, ਜਿਹੜੇ ਕਿ Amritsar ਏਅਰਪੋਰਟ ਤੋਂ ਬਾਹਰ ਨਿਕਲਦੇ ਹੋਏ ਦਿਖਾਈ ਦੇ ਰਹੇ ਨੇ। ਤੁਸੀਂ ਵੇਖ ਸਕਦੇ ਹੋ ਗੱਡੀਆਂ ਦੇ ਵਿੱਚ ਬੈਠੇ ਹੋਏ ਨੇ ਤੇ ਇਹ ਉਹਨਾਂ ਦਾ ਕਾਫਲਾ ਹੈ। ਤੇ rahul Gandhi ਇਸ ਗੱਡੀ 'ਚ ਤੁਸੀਂ ਵੇਖ ਸਕਦੇ ਹੈਗੇ ਹੋ ਕਿ ਹੜ੍ਹ ਪੀੜਤਾਂ ਦਾ ਜਿਹੜਾ ਹੈ ਕਿ ਉਹਨਾਂ ਨਾਲ ਗੱਲਬਾਤ ਕਰਨ ਦੇ ਲਈ ਪਹੁੰਚਣਗੇ rahul Gandhi ਅਤੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾਣਗੇ ਅੱਜ ਤੇ ਵੱਖ-ਵੱਖ ਪਿੰਡਾਂ ਤੋਂ ਬਾਅਦ ਆਪਣੀ ਗੱਲਬਾਤ ਵੀ ਰੱਖਣਗੇ। ਇਹ ਤਸਵੀਰਾਂ ਨੇ Amritsar ਏਅਰਪੋਰਟ ਦੀਆਂ, ਜਿੱਥੇ ਪੂਰੇ ਲੀਡਰ, ਕਾਂਗਰਸ ਦੇ ਵੱਡੇ ਲੀਡਰ ਵੀ rahul Gandhi ਨੂੰ ਲੈਣ ਲਈ ਪਹੁੰਚੇ ਨੇ। ਰਾਜਾ ਵੜਿੰਗ ਤੁਸੀਂ ਵੇਖ ਸਕਦੇ ਹੈਗੇ ਹੋ, ਰਾਜਾ ਵੜਿੰਗ ਨੇ ਨਾਲ, ਰਾਜਾ ਵੜਿੰਗ ਖੁਦ ਗੱਡੀ ਚਲਾਉਣ ਲੱਗੇ ਨੇ। ਰਾਜਾ ਵੜਿੰਗ ਖੁਦ ਗੱਡੀ ਚਲਾ ਕੇ ਉਹਨਾਂ ਦੇ ਪਿੱਛੇ ਭੂਪੇਸ਼ ਬਘੇਲ ਸਾਬਕਾ ਸੀਐਮ ਜਿਹੜੇ ਪੰਜਾਬ ਦੇ ਪ੍ਰਭਾਰੀ ਵੀ ਨੇ, ਰਾਜਕੁਮਾਰ ਵੇਰਕਾ ਤੇ ਹੋਰ ਜਿਹੜੇ ਤਮਾਮ ਜਿਹੜੇ ਲੀਡਰ ਨੇ ਉਹ ਇੱਥੇ ਪਹੁੰਚੇ ਹੋਏ ਨੇ। ਤੇ ਰਾਹੁਲ ਗੱਡੀ ਦਾ ਇੱਕ ਕਾਫਲਾ ਤੁਸੀਂ ਵੇਖ ਸਕਦੇ ਹੋ ਤੇ ਖੁਦ ਰਾਜਾ ਵੜਿੰਗ ਜਿਹੜੇ ਨੇ ਖੁਦ ਡਰਾਈਵ ਕਰ ਰਹੇ ਨੇ। ਰਾਜਾ ਵੜਿੰਗ ਖੁਦ rahul Gandhi ਨੂੰ ਲੈ ਕੇ ਪੰਜਾਬ ਦੇ ਵੱਖ-ਵੱਖ ਪਿੰਡਾਂ ਜਾਣਗੇ। ਤੁਸੀਂ ਵੇਖ ਸਕਦੇ ਹੈਗੇ ਹੋ ਇਹ ਨੇ rahul Gandhi ਤੇ ਮੀਡੀਆ ਨਾਲ ਗੱਲਬਾਤ ਹੁਣ ਤਾਂ ਨਹੀਂ ਕਰਕੇ ਗਏ, ਪਰ ਜਿਹੜਾ ਕੀ ਹੈ ਦੇਖਣਗੇ, ਲੈ ਕੇ ਜਾਣਗੇ, ਬਾਕੀ ਪਿੰਡਾਂ ਦੇ ਵਿੱਚ ਲੈ ਕੇ ਜਾਣਗੇ rahul Gandhi ਦਾ ਕਾਫਲਾ Amritsar ਤੋਂ, ਜਿੱਥੇ ਹੁਣ ਇਹ ਵੱਖ-ਵੱਖ ਪਿੰਡਾਂ ਦੇ ਵਿੱਚ ਪਹੁੰਚਣਗੇ ਤੇ ਵੱਖ-ਵੱਖ ਪਿੰਡਾਂ ਦੇ ਵਿੱਚ ਪਹੁੰਚ ਕੇ ਆਪਣੇ ਹੜ੍ਹ ਪੀੜਤਾਂ ਦਾ ਜਿਹੜਾ ਹੈ ਕਿ ਨਾਲ ਉਹਨਾਂ ਦੇ ਗੱਲਬਾਤ ਕਰਨਗੇ ਤੇ ਉਹਨਾਂ ਦਾ ਜਿਹੜਾ ਕਿ ਦਰਦ ਹੈ ਉਹ ਸੁਣਨਗੇ। ਦੇ ਵੱਖ-ਵੱਖ ਪਿੰਡਾਂ ਜਾਣਗੇ। ਤੁਸੀਂ ਵੇਖ ਸਕਦੇ ਹੋਗੇ ਹੋ ਇਹ ਨੇ rahul Gandhi ਤੇ ਮੀਡੀਆ ਨਾਲ ਗੱਲਬਾਤ ਨੇ, ਤੁਸੀਂ ਵੇਖ ਸਕਦੇ ਹੋ ਗੱਡੀਆਂ ਦੇ ਵਿੱਚ ਬੈਠੇ ਹੋਏ ਨੇ ਤੇ ਇਹ ਉਹਨਾਂ ਦਾ ਕਾਫਲਾ ਹੈ। ਤੇ ਰਾਹੁਲ ਗਾਂਧੀ ਇਸ ਗੱਡੀ 'ਚ ਤੁਸੀਂ ਵੇਖ ਸਕਦੇ ਹੈਗੇ ਹੋ ਕਿ ਹੜ੍ਹ ਪੀੜਤਾਂ ਦਾ ਜਿਹੜਾ ਹੈ ਕਿ ਉਹਨਾਂ ਨਾਲ ਗੱਲਬਾਤ ਕਰਨ ਦੇ ਲਈ ਪਹੁੰਚਣਗੇ ਰਾਹੁਲ ਗਾਂਧੀ ਅਤੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾਣਗੇ ਅੱਜ ਤੇ ਵੱਖ-ਵੱਖ ਪਿੰਡਾਂ ਤੋਂ ਬਾਅਦ ਆਪਣੀ ਗੱਲਬਾਤ ਵੀ ਰੱਖਣਗੇ। ਇਹ ਤਸਵੀਰਾਂ ਨੇ Amritsar ਏਅਰਪੋਰਟ ਦੀਆਂ, ਜਿੱਥੇ ਪੂਰੇ ਲੀਡਰ, ਕਾਂਗਰਸ ਦੇ ਵੱਡੇ ਲੀਡਰ ਵੀ ਰਾਹੁਲ ਗਾਂਧੀ ਨੂੰ ਲੈਣ ਲਈ ਪਹੁੰਚੇ ਨੇ। ਰਾਜਾ ਵੜਿੰਗ ਤੁਸੀਂ ਵੇਖ ਸਕਦੇ ਹੈਗੇ ਹੋ, ਰਾਜਾ ਵੜਿੰਗ ਨੇ ਨਾਲ, ਰਾਜਾ ਵੜਿੰਗ ਖੁਦ ਗੱਡੀ ਚਲਾਉਣ ਲੱਗੇ ਨੇ। ਰਾਜਾ ਵੜਿੰਗ ਖੁਦ ਗੱਡੀ ਚਲਾ ਕੇ ਉਹਨਾਂ ਦੇ ਪਿੱਛੇ ਭੂਪੇਸ਼ ਬਘੇਲ ਸਾਬਕਾ ਸੀਐਮ ਜਿਹੜੇ ਪੰਜਾਬ ਦੇ ਪ੍ਰਭਾਰੀ ਵੀ ਨੇ, ਰਾਜਕੁਮਾਰ ਵੇਰਕਾ ਤੇ ਹੋਰ ਜਿਹੜੇ ਤਮਾਮ ਜਿਹੜੇ ਲੀਡਰ ਨੇ ਉਹ ਇੱਥੇ ਪਹੁੰਚੇ ਹੋਏ ਨੇ। ਇਸ ਸਮੇਂ Amritsar ਪਹੁੰਚ ਚੁੱਕੇ ਨੇ ਰਾਹੁਲ ਗਾਂਧੀ ਤੇ ਕੁਝ ਸਮੇਂ ਬਾਅਦ ਹੀ ਤੁਸੀਂ ਦੇਖੋਗੇ ਹੁਣੇ ਹੀ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਣਗੀਆਂ। ਪਹੁੰਚ ਰਹੇ ਨੇ, ਰਾਹੁਲ ਗਾਂਧੀ ਦੀ ਐਂਟਰੀ ਹੋ ਚੁੱਕੀ ਹੈ, ਰਾਹੁਲ ਗਾਂਧੀ ਲੈਂਡ ਹੋ ਚੁੱਕੇ ਨੇ ਤੇ ਤਸਵੀਰਾਂ ਨੇ ਰਾਹੁਲ ਗਾਂਧੀ ਦੀਆਂ। ਤੇ ਰਾਹੁਲ ਗਾਂਧੀ ਗੱਡੀ 'ਚ ਬੈਠ ਕੇ ਨਿਕਲ ਰਹੇ ਨੇ, ਆ ਰਹੇ ਨੇ ਤੇ ਤੁਸੀਂ ਤਸਵੀਰਾਂ ਵੇਖ ਰਹੇ ਹੈਗੇ ਹੋ। ਇਸ ਗੱਡੀ ਦੇ ਵਿੱਚ ਰਾਹੁਲ ਗਾਂਧੀ ਨੇ ਤੇ rahul gandhi ਆ ਰਹੇ ਨੇ, ਰਾਹੁਲ ਗਾਂਧੀ ਆ ਰਹੇ ਨੇ ਤੇ ਗੱਡੀ ਦੇ ਵਿੱਚ ਨੇ। ਤੇ ਇੱਥੇ ਆਸੇ-ਪਾਸੇ ਤੁਸੀਂ ਵੇਖ ਸਕਦੇ ਹੈਗੇ ਹੋ ਸਾਰੇ ਪਹੁੰਚੇ ਹੋਏ। ਤਾਂ ਇਹ ਤੁਸੀਂ ਕਾਫਲਾ ਦੇਖ ਰਹੇ ਹੋ ਰਾਹੁਲ ਗਾਂਧੀ ਦਾ, ਜਿਹੜੇ ਕਿ Amritsar ਏਅਰਪੋਰਟ ਤੋਂ ਬਾਹਰ ਨਿਕਲਦੇ ਹੋਏ ਦਿਖਾਈ ਦੇ ਰਹੇ ਨੇ। ਤੁਸੀਂ ਵੇਖ ਸਕਦੇ ਹੋ ਗੱਡੀਆਂ ਦੇ ਵਿੱਚ ਬੈਠੇ ਹੋਏ ਨੇ ਤੇ ਇਹ ਉਹਨਾਂ ਦਾ ਕਾਫਲਾ ਹੈ। ਤੇ ਰਾਹੁਲ ਗਾਂਧੀ ਇਸ ਗੱਡੀ 'ਚ ਤੁਸੀਂ ਵੇਖ ਸਕਦੇ ਹੈਗੇ ਹੋ ਕਿ ਹੜ੍ਹ ਪੀੜਤਾਂ ਦਾ ਜਿਹੜਾ ਹੈ ਕਿ ਉਹਨਾਂ ਨਾਲ ਗੱਲਬਾਤ ਕਰਨ ਦੇ ਲਈ ਪਹੁੰਚਣਗੇ ਰਾਹੁਲ ਗਾਂਧੀ ਅਤੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾਣਗੇ ਅੱਜ ਤੇ ਵੱਖ-ਵੱਖ ਪਿੰਡਾਂ ਤੋਂ ਬਾਅਦ ਆਪਣੀ ਗੱਲਬਾਤ ਵੀ ਰੱਖਣਗੇ। ਇਹ ਤਸਵੀਰਾਂ ਨੇ Amritsar ਏਅਰਪੋਰਟ ਦੀਆਂ, ਜਿੱਥੇ ਪੂਰੇ ਲੀਡਰ, ਕਾਂਗਰਸ ਦੇ ਵੱਡੇ ਲੀਡਰ ਵੀ ਰਾਹੁਲ ਗਾਂਧੀ ਨੂੰ ਲੈਣ ਲਈ ਪਹੁੰਚੇ ਨੇ। ਰਾਜਾ ਵੜਿੰਗ ਤੁਸੀਂ ਵੇਖ ਸਕਦੇ ਹੈਗੇ ਹੋ, ਰਾਜਾ ਵੜਿੰਗ ਨੇ ਨਾਲ, ਰਾਜਾ ਵੜਿੰਗ ਖੁਦ ਗੱਡੀ ਚਲਾਉਣ ਲੱਗੇ ਨੇ। ਰਾਜਾ ਵੜਿੰਗ ਖੁਦ ਗੱਡੀ ਚਲਾ ਕੇ ਉਹਨਾਂ ਦੇ ਪਿੱਛੇ ਭੂਪੇਸ਼ ਬਘੇਲ ਸਾਬਕਾ ਸੀਐਮ ਜਿਹੜੇ ਪੰਜਾਬ ਦੇ ਪ੍ਰਭਾਰੀ ਵੀ ਨੇ, ਰਾਜਕੁਮਾਰ ਵੇਰਕਾ ਤੇ ਹੋਰ ਜਿਹੜੇ ਤਮਾਮ ਜਿਹੜੇ ਲੀਡਰ ਨੇ ਉਹ ਇੱਥੇ ਪਹੁੰਚੇ ਹੋਏ ਨੇ। ਤੇ ਰਾਹੁਲ ਗੱਡੀ ਦਾ ਇਹ ਕਾਫਲਾ ਤੁਸੀਂ ਵੇਖ ਸਕਦੇ ਹੋ ਤੇ ਖੁਦ ਰਾਜਾ ਵੜਿੰਗ ਜਿਹੜੇ ਨੇ ਖੁਦ ਡਰਾਈਵ ਕਰ ਰਹੇ ਨੇ। ਰਾਜਾ ਵੜਿੰਗ ਖੁਦ ਰਾਹੁਲ ਗਾਂਧੀ ਨੂੰ ਲੈ ਕੇ ਪੰਜਾਬ ਦੇ ਵੱਖ-ਵੱਖ ਪਿੰਡਾਂ ਜਾਣਗੇ। ਤੁਸੀਂ ਵੇਖ ਸਕਦੇ ਹੈਗੇ ਹੋ ਇਹ ਨੇ ਰਾਹੁਲ ਗਾਂਧੀ ਤੇ ਮੀਡੀਆ ਨਾਲ ਗੱਲਬਾਤ ਹੁਣ ਤਾਂ ਨਹੀਂ ਕਰਕੇ ਗਏ, ਪਰ ਜਿਹੜਾ ਕੀ ਹੈ ਦੇਖਣਗੇ, ਲੈ ਕੇ ਜਾਣਗੇ, ਬਾਕੀ ਪਿੰਡਾਂ ਦੇ ਵਿੱਚ ਲੈ ਕੇ ਜਾਣਗੇ ਰਾਹੁਲ ਗਾਂਧੀ ਦਾ ਕਾਫਲਾ Amritsar ਤੋਂ, ਜਿੱਥੇ ਹੁਣ ਇਹ ਵੱਖ-ਵੱਖ ਪਿੰਡਾਂ ਦੇ ਵਿੱਚ ਪਹੁੰਚਣਗੇ ਤੇ ਵੱਖ-ਵੱਖ ਪਿੰਡਾਂ ਦੇ ਵਿੱਚ ਪਹੁੰਚ ਕੇ ਆਪਣੇ ਹੜ੍ਹ ਪੀੜਤਾਂ ਦਾ ਜਿਹੜਾ ਹੈ ਕਿ ਨਾਲ ਉਹਨਾਂ ਦੇ ਗੱਲਬਾਤ ਕਰਨਗੇ ਤੇ ਉਹਨਾਂ ਦਾ ਜਿਹੜਾ ਕਿ ਦਰਦ ਹੈ ਉਹ ਸੁਣਨਗੇ। ਦੇ ਵੱਖ-ਵੱਖ ਪਿੰਡਾਂ ਜਾਣਗੇ। ਤੁਸੀਂ ਵੇਖ ਸਕਦੇ ਹੋਗੇ ਹੋ, ਇਹ ਨੇ ਰਾਹੁਲ ਗਾਂਧੀ ਤੇ ਮੀਡੀਆ ਨਾਲ ਗੱਲਬਾਤ ਨੇ। ਤੁਸੀਂ ਵੇਖ ਸਕਦੇ ਹੋ ਗੱਡੀਆਂ ਦੇ ਵਿੱਚ ਬੈਠੇ ਹੋਏ ਨੇ ਤੇ ਇਹ ਉਹਨਾਂ ਦਾ ਕਾਫਲਾ ਹੈ ਤੇ ਰਾਹੁਲ ਗਾਂਧੀ ਇਸ ਗੱਡੀ 'ਚ ਤੁਸੀਂ ਵੇਖ ਸਕਦੇ ਹੈਗੇ ਹੋ ਕਿ ਹੜ੍ਹ ਪੀੜਤਾਂ ਦਾ ਜਿਹੜਾ ਹੈ ਕਿ ਉਹਨਾਂ ਨਾਲ ਗੱਲਬਾਤ ਕਰਨ ਦੇ ਲਈ ਪਹੁੰਚਣਗੇ ਰਾਹੁਲ ਗਾਂਧੀ ਅਤੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾਣਗੇ ਅੱਜ ਤੇ ਵੱਖ-ਵੱਖ ਪਿੰਡਾਂ ਤੋਂ ਬਾਅਦ ਆਪਣੀ ਗੱਲਬਾਤ ਵੀ ਰੱਖਣਗੇ। ਇਹ ਤਸਵੀਰਾਂ ਨੇ Amritsar ਏਅਰਪੋਰਟ ਦੀਆਂ, ਜਿੱਥੇ ਪੂਰੇ ਲੀਡਰ, ਕਾਂਗਰਸ ਦੇ ਵੱਡੇ ਲੀਡਰ ਵੀ ਰਾਹੁਲ ਗਾਂਧੀ ਨੂੰ ਲੈਣ ਦੇ ਲਈ ਪਹੁੰਚੇ ਨੇ। ਰਾਜਾ ਵੜਿੰਗ ਤੁਸੀਂ ਵੇਖ ਸਕਦੇ ਹੈਗੇ ਹੋ, ਰਾਜਾ ਵੜਿੰਗ ਨੇ ਨਾਲ, ਰਾਜਾ ਵੜਿੰਗ ਖੁਦ ਗੱਡੀ ਚਲਾਉਣ ਲੱਗੇ ਨੇ। ਰਾਜਾ ਵੜਿੰਗ ਖੁਦ ਗੱਡੀ ਚਲਾ ਕੇ, ਉਹਨਾਂ ਦੇ ਪਿੱਛੇ ਭੂਪੇਸ਼ ਬਘੇਲ ਸਾਬਕਾ ਸੀਐਮ ਜਿਹੜੇ ਪੰਜਾਬ ਦੇ ਪ੍ਰਭਾਰੀ ਵੀ ਨੇ, ਰਾਜਕੁਮਾਰ ਵੇਰਕਾ ਤੇ ਹੋਰ ਜਿਹੜੇ ਤਮਾਮ ਜਿਹੜੇ ਲੀਡਰ ਨੇ ਉਹ ਇੱਥੇ ਪਹੁੰਚੇ ਹੋਏ ਨੇ। ਇਸ ਸਮੇਂ Amritsar ਪਹੁੰਚ ਚੁੱਕੇ ਨੇ ਰਾਹੁਲ ਗਾਂਧੀ ਤੇ ਕੁਝ ਸਮੇਂ ਬਾਅਦ ਹੀ ਤੁਸੀਂ ਦੇਖੋਗੇ ਹੁਣੇ ਹੀ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਣਗੀਆਂ। ਪਹੁੰਚ ਰਹੇ ਨੇ, ਰਾਹੁਲ ਗਾਂਧੀ ਦੀ ਐਂਟਰੀ ਹੋ ਚੁੱਕੀ ਹੈ, ਰਾਹੁਲ ਗਾਂਧੀ ਲੈਂਡ ਹੋ ਚੁੱਕੇ ਨੇ ਤੇ ਤਸਵੀਰਾਂ ਨੇ ਰਾਹੁਲ ਗਾਂਧੀ ਦੀਆਂ। ਤੇ ਰਾਹੁਲ ਗਾਂਧੀ ਗੱਡੀ 'ਚ ਬੈਠ ਕੇ ਨਿਕਲ ਰਹੇ ਨੇ, ਆ ਰਹੇ ਨੇ ਤੇ ਤੁਸੀਂ ਤਸਵੀਰਾਂ ਵੇਖ ਰਹੇ ਹੈਗੇ ਹੋ। ਇਸ ਗੱਡੀ ਦੇ ਵਿੱਚ ਰਾਹੁਲ ਗਾਂਧੀ ਨੇ ਤੇ rahul gandhi ਆ ਰਹੇ ਨੇ, ਰਾਹੁਲ ਗਾਂਧੀ ਆ ਰਹੇ ਨੇ ਤੇ ਗੱਡੀ ਦੇ ਵਿੱਚ ਨੇ। ਤੇ ਇੱਥੇ ਆਸੇ-ਪਾਸੇ ਤੁਸੀਂ ਵੇਖ ਸਕਦੇ ਹੈਗੇ ਹੋ ਸਾਰੇ ਪਹੁੰਚੇ ਹੋਏ। ਤਾਂ ਇਹ ਤੁਸੀਂ ਕਾਫਲਾ ਦੇਖ ਰਹੇ ਹੋ ਰਾਹੁਲ ਗਾਂਧੀ ਦਾ, ਜਿਹੜੇ ਕਿ Amritsar ਏਅਰਪੋਰਟ ਤੋਂ ਬਾਹਰ ਨਿਕਲਦੇ ਹੋਏ ਦਿਖਾਈ ਦੇ ਰਹੇ ਨੇ। ਤੁਸੀਂ ਵੇਖ ਸਕਦੇ ਹੋ ਗੱਡੀਆਂ ਦੇ ਵਿੱਚ ਬੈਠੇ ਹੋਏ ਨੇ ਤੇ ਇਹ ਉਹਨਾਂ ਦਾ ਕਾਫਲਾ ਹੈ ਤੇ ਰਾਹੁਲ ਗਾਂਧੀ ਇਸ ਗੱਡੀ 'ਚ ਤੁਸੀਂ ਵੇਖ ਸਕਦੇ ਹੈਗੇ ਹੋ ਕਿ ਹੜ੍ਹ ਪੀੜਤਾਂ ਦਾ ਜਿਹੜਾ ਹੈ ਕਿ ਉਹਨਾਂ ਨਾਲ ਗੱਲਬਾਤ ਕਰਨ ਦੇ ਲਈ ਪਹੁੰਚਣਗੇ ਰਾਹੁਲ ਗਾਂਧੀ ਅਤੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾਣਗੇ ਅੱਜ ਤੇ ਵੱਖ-ਵੱਖ ਪਿੰਡਾਂ ਤੋਂ ਬਾਅਦ ਆਪਣੀ ਗੱਲਬਾਤ ਵੀ ਰੱਖਣਗੇ। ਇਹ ਤਸਵੀਰਾਂ ਨੇ Amritsar ਏਅਰਪੋਰਟ ਦੀਆਂ, ਜਿੱਥੇ ਪੂਰੇ ਲੀਡਰ ਕਾਂਗਰਸ ਰਾਹੁਲ ਗਾਂਧੀ ਤੇ ਮੀਡੀਆ ਨਾਲ ਗੱਲਬਾਤ ਨੇ। ਤੁਸੀਂ ਵੇਖ ਸਕਦੇ ਹੋ ਗੱਡੀਆਂ ਦੇ ਵਿੱਚ ਬੈਠੇ ਹੋਏ ਨੇ ਤੇ ਇਹ ਉਹਨਾਂ ਦਾ ਕਾਫਲਾ ਹੈ ਤੇ ਰਾਹੁਲ ਗਾਂਧੀ ਇਸ ਗੱਡੀ 'ਚ ਤੁਸੀਂ ਵੇਖ ਸਕਦੇ ਹੈਗੇ ਹੋ ਕਿ ਹੜ੍ਹ ਪੀੜਤਾਂ ਦਾ ਜਿਹੜਾ ਹੈ ਕਿ ਉਹਨਾਂ ਨਾਲ ਗੱਲਬਾਤ ਕਰਨ ਦੇ ਲਈ ਪਹੁੰਚਣਗੇ ਰਾਹੁਲ ਗਾਂਧੀ ਅਤੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾਣਗੇ ਅੱਜ ਤੇ ਵੱਖ-ਵੱਖ ਪਿੰਡਾਂ ਤੋਂ ਬਾਅਦ ਆਪਣੀ ਗੱਲਬਾਤ ਵੀ ਰੱਖਣਗੇ। ਇਹ ਤਸਵੀਰਾਂ ਨੇ Amritsar ਏਅਰਪੋਰਟ ਦੀਆਂ, ਜਿੱਥੇ ਪੂਰੇ ਲੀਡਰ, ਕਾਂਗਰਸ ਦੇ ਵੱਡੇ ਲੀਡਰ ਵੀ ਰਾਹੁਲ ਗਾਂਧੀ ਨੂੰ ਲੈਣ ਲਈ ਪਹੁੰਚੇ ਨੇ। ਰਾਜਾ ਵੜਿੰਗ ਤੁਸੀਂ ਵੇਖ ਸਕਦੇ ਹੈਗੇ ਹੋ, ਰਾਜਾ ਵੜਿੰਗ ਨੇ ਨਾਲ, ਰਾਜਾ ਵੜਿੰਗ ਖੁਦ ਗੱਡੀ ਚਲਾਉਣ ਲੱਗੇ ਨੇ। ਰਾਜਾ ਵੜਿੰਗ ਖੁਦ ਗੱਡੀ ਚਲਾ ਕੇ ਉਹਨਾਂ ਦੇ ਪਿੱਛੇ ਭੂਪੇਸ਼ ਬਘੇਲ ਸਾਬਕਾ ਸੀਐਮ ਜਿਹੜੇ ਪੰਜਾਬ ਦੇ ਪ੍ਰਭਾਰੀ ਵੀ ਨੇ, ਰਾਜਕੁਮਾਰ ਵੇਰਕਾ ਤੇ ਹੋਰ ਜਿਹੜੇ ਤਮਾਮ ਜਿਹੜੇ ਲੀਡਰ ਨੇ ਉਹ ਇੱਥੇ ਪਹੁੰਚੇ ਹੋਏ ਨੇ। ਇਸ ਸਮੇਂ Amritsar ਪਹੁੰਚ ਚੁੱਕੇ ਨੇ ਰਾਹੁਲ ਗਾਂਧੀ ਤੇ ਕੁਝ ਸਮੇਂ ਬਾਅਦ ਹੀ ਤੁਸੀਂ ਦੇਖੋਗੇ ਹੁਣੇ ਹੀ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਣਗੀਆਂ। ਪਹੁੰਚ ਰਹੇ ਨੇ, ਰਾਹੁਲ ਗਾਂਧੀ ਦੀ ਐਂਟਰੀ ਹੋ ਚੁੱਕੀ ਹੈ, ਰਾਹੁਲ ਗਾਂਧੀ ਲੈਂਡ ਹੋ ਚੁੱਕੇ ਨੇ ਤੇ ਇਹ ਤਸਵੀਰਾਂ ਨੇ ਰਾਹੁਲ ਗਾਂਧੀ ਦੀਆਂ। ਤੇ ਰਾਹੁਲ ਗਾਂਧੀ ਗੱਡੀ 'ਚ ਬੈਠ ਕੇ ਨਿਕਲ ਰਹੇ ਨੇ, ਆ ਰਹੇ ਨੇ ਤੇ ਤੁਸੀਂ ਤਸਵੀਰਾਂ ਵੇਖ ਰਹੇ ਹੈਗੇ ਹੋ। ਇਸ ਗੱਡੀ ਦੇ ਵਿੱਚ ਰਾਹੁਲ ਗਾਂਧੀ ਨੇ ਤੇ rahul gandhi ਆ ਰਹੇ ਨੇ, ਰਾਹੁਲ ਗਾਂਧੀ ਆ ਰਹੇ ਨੇ ਤੇ ਗੱਡੀ ਦੇ ਵਿੱਚ ਨੇ। ਇੱਥੇ ਆਸੇ-ਪਾਸੇ ਤੁਸੀਂ ਵੇਖ ਸਕਦੇ ਹੈਗੇ ਹੋ ਸਾਰੇ ਪਹੁੰਚੇ ਹੋਏ। ਤਾਂ ਇਹ ਤੁਸੀਂ ਕਾਫਲਾ ਦੇਖ ਰਹੇ ਹੋ ਰਾਹੁਲ ਗਾਂਧੀ ਦਾ, ਜਿਹੜੇ ਕਿ Amritsar ਏਅਰਪੋਰਟ ਤੋਂ ਬਾਹਰ ਨਿਕਲਦੇ ਹੋਏ ਦਿਖਾਈ ਦੇ ਰਹੇ ਨੇ। ਤੁਸੀਂ ਵੇਖ ਸਕਦੇ ਹੋ ਗੱਡੀਆਂ ਦੇ ਵਿੱਚ ਬੈਠੇ ਹੋਏ ਨੇ ਤੇ ਇਹ ਉਹਨਾਂ ਦਾ ਕਾਫਲਾ ਹੈ। ਤੇ ਰਾਹੁਲ ਗਾਂਧੀ ਇਸ ਗੱਡੀ 'ਚ ਤੁਸੀਂ ਵੇਖ ਸਕਦੇ ਹੈਗੇ ਹੋ ਕਿ ਹੜ੍ਹ ਪੀੜਤਾਂ ਦਾ ਜਿਹੜਾ ਹੈ ਕਿ ਉਹਨਾਂ ਨਾਲ ਗੱਲਬਾਤ ਕਰਨ ਦੇ ਲਈ ਪਹੁੰਚਣਗੇ ਰਾਹੁਲ ਗਾਂਧੀ ਅਤੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾਣਗੇ ਅੱਜ ਤੇ ਵੱਖ-ਵੱਖ ਪਿੰਡਾਂ ਤੋਂ ਬਾਅਦ ਆਪਣੀ ਗੱਲਬਾਤ ਵੀ ਰੱਖਣਗੇ। ਇਹ ਤਸਵੀਰਾਂ ਨੇ Amritsar ਏਅਰਪੋਰਟ ਦੀਆਂ, ਜਿੱਥੇ ਪੂਰੇ ਲੀਡਰ, ਕਾਂਗਰਸ ਦੇ ਵੱਡੇ ਲੀਡਰ ਵੀ ਰਾਹੁਲ ਗਾਂਧੀ ਨੂੰ ਲੈਣ ਲਈ ਪਹੁੰਚੇ ਨੇ। ਰਾਜਾ ਵੜਿੰਗ ਤੁਸੀਂ ਵੇਖ ਸਕਦੇ ਹੈਗੇ ਹੋ, ਰਾਜਾ ਵੜਿੰਗ ਨੇ ਨਾਲ, ਰਾਜਾ ਵੜਿੰਗ ਖੁਦ ਗੱਡੀ ਚਲਾਉਣ ਲੱਗੇ ਨੇ। ਰਾਜਾ ਵੜਿੰਗ ਖੁਦ ਗੱਡੀ ਚਲਾ ਕੇ ਉਹਨਾਂ ਦੇ ਪਿੱਛੇ ਭੂਪੇਸ਼ ਬਘੇਲ ਸਾਬਕਾ ਸੀਐਮ ਜਿਹੜੇ ਪੰਜਾਬ ਦੇ ਪ੍ਰਭਾਰੀ ਵੀ ਨੇ, ਰਾਜਕੁਮਾਰ ਵੇਰਕਾ ਤੇ ਹੋਰ ਜਿਹੜੇ ਤਮਾਮ ਜਿਹੜੇ ਲੀਡਰ ਨੇ ਉਹ ਇੱਥੇ ਪਹੁੰਚੇ ਹੋਏ ਨੇ। ਤੇ ਰਾਹੁਲ ਗੱਡੀ ਦਾ ਇਹ ਕਾਫਲਾ ਤੁਸੀਂ ਵੇਖ ਸਕਦੇ ਹੋ ਤੇ ਖੁਦ ਰਾਜਾ ਵੜਿੰਗ ਜਿਹੜੇ ਨੇ ਖੁਦ ਡਰਾਈਵ ਕਰ ਰਹੇ ਨੇ। ਰਾਜਾ ਵੜਿੰਗ ਖੁਦ ਰਾਹੁਲ ਗਾਂਧੀ ਨੂੰ ਲੈ ਕੇ ਪੰਜਾਬ ਦੇ ਵੱਖ-ਵੱਖ ਪਿੰਡਾਂ ਜਾਣਗੇ। ਤੁਸੀਂ ਵੇਖ ਸਕਦੇ ਹੋਗੇ ਹੋ ਇਹ ਨੇ ਰਾਹੁਲ ਗਾਂਧੀ ਤੇ ਮੀਡੀਆ ਨਾਲ ਗੱਲਬਾਤ ਹੁਣ ਤਾਂ ਨਹੀਂ ਕਰਕੇ ਗਏ, ਪਰ ਜਿਹੜਾ ਕੀ ਹੈ ਦੇਖਣਗੇ, ਲੈ ਕੇ ਜਾਣਗੇ, ਬਾਕੀ ਪਿੰਡਾਂ ਦੇ ਵਿੱਚ ਲੈ ਕੇ ਜਾਣਗੇ ਰਾਹੁਲ ਗਾਂਧੀ ਦਾ ਕਾਫਲਾ Amritsar ਤੋਂ, ਜਿੱਥੇ ਹੁਣ ਇਹ ਵੱਖ-ਵੱਖ ਪਿੰਡਾਂ ਦੇ ਵਿੱਚ ਪਹੁੰਚਣਗੇ ਤੇ ਵੱਖ-ਵੱਖ ਪਿੰਡਾਂ ਦੇ ਵਿੱਚ ਪਹੁੰਚ ਕੇ ਆਪਣੇ ਹੜ੍ਹ ਪੀੜਤਾਂ ਦਾ ਜਿਹੜਾ ਹੈ ਕਿ ਨਾਲ ਉਹਨਾਂ ਦੇ ਗੱਲਬਾਤ ਕਰਨਗੇ ਤੇ ਉਹਨਾਂ ਦਾ ਜਿਹੜਾ ਕਿ ਦਰਦ ਹੈ ਉਹ ਸੁਣਨਗੇ। ਦੇ ਵੱਖ-ਵੱਖ ਪਿੰਡਾਂ ਜਾਣਗੇ। ਤੁਸੀਂ ਵੇਖ ਸਕਦੇ ਹੋਗੇ ਹੋ ਇਹ ਨੇ ਰਾਹੁਲ ਗਾਂਧੀ ਤੇ ਮੀਡੀਆ ਨਾਲ ਗੱਲਬਾਤ ਨੇ। ਤੁਸੀਂ ਵੇਖ ਸਕਦੇ ਹੋ ਗੱਡੀਆਂ ਦੇ ਵਿੱਚ ਬੈਠੇ ਹੋਏ ਨੇ ਤੇ ਇਹ ਉਹਨਾਂ ਦਾ ਕਾਫਲਾ ਹੈ ਤੇ ਰਾਹੁਲ ਗਾਂਧੀ ਇਸ ਗੱਡੀ 'ਚ ਤੁਸੀਂ ਵੇਖ ਸਕਦੇ ਹੈਗੇ ਹੋ ਕਿ ਹੜ੍ਹ ਪੀੜਤਾਂ ਦਾ ਜਿਹੜਾ ਹੈ ਕਿ ਉਹਨਾਂ ਨਾਲ ਗੱਲਬਾਤ ਕਰਨ ਦੇ ਲਈ ਪਹੁੰਚਣਗੇ ਰਾਹੁਲ ਗਾਂਧੀ ਅਤੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾਣਗੇ ਅੱਜ ਤੇ ਵੱਖ-ਵੱਖ ਪਿੰਡਾਂ ਤੋਂ ਬਾਅਦ ਆਪਣੀ ਗੱਲਬਾਤ ਵੀ ਰੱਖਣਗੇ। ਇਹ ਤਸਵੀਰਾਂ ਨੇ Amritsar ਏਅਰਪੋਰਟ ਦੀਆਂ, ਜਿੱਥੇ ਪੂਰੇ ਲੀਡਰ, ਕਾਂਗਰਸ ਦੇ ਵੱਡੇ ਲੀਡਰ ਵੀ ਰਾਹੁਲ ਗਾਂਧੀ ਨੂੰ ਲੈਣ ਲਈ ਪਹੁੰਚੇ ਨੇ। ਰਾਜਾ ਵੜਿੰਗ ਤੁਸੀਂ ਵੇਖ ਸਕਦੇ ਹੈਗੇ ਹੋ, ਰਾਜਾ ਵੜਿੰਗ ਨੇ ਨਾਲ, ਰਾਜਾ ਵੜਿੰਗ ਖੁਦ ਗੱਡੀ ਚਲਾਉਣ ਲੱਗੇ ਨੇ। ਰਾਜਾ ਵੜਿੰਗ ਖੁਦ ਗੱਡੀ ਚਲਾ ਕੇ, ਉਹਨਾਂ ਦੇ ਪਿੱਛੇ ਭੂਪੇਸ਼ ਬਘੇਲ ਸਾਬਕਾ ਸੀਐਮ ਜਿਹੜੇ ਪੰਜਾਬ ਦੇ ਪ੍ਰਭਾਰੀ ਵੀ ਨੇ, ਰਾਜਕੁਮਾਰ ਵੇਰਕਾ ਤੇ ਹੋਰ ਜਿਹੜੇ ਤਮਾਮ ਜਿਹੜੇ ਲੀਡਰ ਨੇ ਉਹ ਇੱਥੇ ਪਹੁੰਚੇ ਹੋਏ ਨੇ। ਇਸ ਸਮੇਂ Amritsar ਪਹੁੰਚ ਚੁੱਕੇ ਨੇ ਰਾਹੁਲ ਗਾਂਧੀ ਤੇ ਕੁਝ ਸਮੇਂ ਬਾਅਦ ਹੀ ਤੁਸੀਂ ਦੇਖੋਗੇ ਹੁਣੇ ਹੀ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਣਗੀਆਂ। ਪਹੁੰਚ ਰਹੇ ਨੇ, ਰਾਹੁਲ ਗਾਂਧੀ ਦੀ ਐਂਟਰੀ ਹੋ ਚੁੱਕੀ ਹੈ, ਰਾਹੁਲ ਗਾਂਧੀ ਲੈਂਡ ਹੋ ਚੁੱਕੇ ਨੇ ਤੇ ਤਸਵੀਰਾਂ ਨੇ ਰਾਹੁਲ ਗਾਂਧੀ ਦੀਆਂ। ਤੇ ਰਾਹੁਲ ਗਾਂਧੀ ਗੱਡੀ 'ਚ ਬੈਠ ਕੇ ਨਿਕਲ ਰਹੇ ਨੇ, ਆ ਰਹੇ ਨੇ ਤੇ ਤੁਸੀਂ ਤਸਵੀਰਾਂ ਵੇਖ ਰਹੇ ਹੈਗੇ ਹੋ। ਇਸ ਗੱਡੀ ਦੇ ਵਿੱਚ ਰਾਹੁਲ ਗਾਂਧੀ ਨੇ ਤੇ rahul gandhi ਆ ਰਹੇ ਨੇ, ਰਾਹੁਲ ਗਾਂਧੀ ਆ ਰਹੇ ਨੇ ਤੇ ਗੱਡੀ ਦੇ ਵਿੱਚ ਨੇ। ਇੱਥੇ ਆਸੇ-ਪਾਸੇ ਤੁਸੀਂ ਵੇਖ ਸਕਦੇ ਹੈਗੇ ਹੋ ਸਾਰੇ ਪਹੁੰਚੇ ਹੋਏ। ਤਾਂ ਇਹ ਤੁਸੀਂ ਕਾਫਲਾ ਦੇਖ ਰਹੇ ਹੋ ਰਾਹੁਲ ਗਾਂਧੀ ਦਾ, ਜਿਹੜੇ ਕਿ Amritsar ਏਅਰਪੋਰਟ ਤੋਂ ਬਾਹਰ ਨਿਕਲਦੇ ਹੋਏ ਦਿਖਾਈ ਦੇ ਰਹੇ ਨੇ। ਤੁਸੀਂ ਵੇਖ ਸਕਦੇ ਹੋ ਗੱਡੀਆਂ ਦੇ ਵਿੱਚ ਬੈਠੇ ਹੋਏ ਨੇ ਤੇ ਇਹ ਉਹਨਾਂ ਦਾ ਕਾਫਲਾ ਹੈ। ਤੇ ਰਾਹੁਲ ਗਾਂਧੀ ਇਸ ਗੱਡੀ 'ਚ ਤੁਸੀਂ ਵੇਖ ਸਕਦੇ ਹੈਗੇ ਹੋ ਕਿ ਹੜ੍ਹ ਪੀੜਤਾਂ ਦਾ ਜਿਹੜਾ ਹੈ ਕਿ ਉਹਨਾਂ ਨਾਲ ਗੱਲਬਾਤ ਕਰਨ ਦੇ ਲਈ ਪਹੁੰਚਣਗੇ ਰਾਹੁਲ ਗਾਂਧੀ ਅਤੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾਣਗੇ ਅੱਜ ਤੇ ਵੱਖ-ਵੱਖ ਪਿੰਡਾਂ ਤੋਂ ਬਾਅਦ ਆਪਣੀ ਗੱਲਬਾਤ ਵੀ ਰੱਖਣਗੇ। ਇਹ ਤਸਵੀਰਾਂ ਨੇ Amritsar ਏਅਰਪੋਰਟ ਦੀਆਂ, ਜਿੱਥੇ ਪੂਰੇ ਲੀਡਰ, ਕਾਂਗਰਸ ਦੇ ਵੱਡੇ ਲੀਡਰ ਵੀ ਰਾਹੁਲ ਗਾਂਧੀ ਨੂੰ ਲੈਣ ਲਈ ਪਹੁੰਚੇ ਨੇ। ਰਾਜਾ ਵੜਿੰਗ ਤੁਸੀਂ ਵੇਖ ਸਕਦੇ ਹੈਗੇ ਹੋ, ਰਾਜਾ ਵੜਿੰਗ ਨੇ ਨਾਲ, ਰਾਜਾ ਵੜਿੰਗ ਖੁਦ ਗੱਡੀ ਚਲਾਉਣ ਲੱਗੇ ਨੇ। ਰਾਜਾ ਵੜਿੰਗ ਖੁਦ ਗੱਡੀ ਚਲਾ ਕੇ, ਉਹਨਾਂ ਦੇ ਪਿੱਛੇ ਭੂਪੇਸ਼ ਬਘੇਲ ਸਾਬਕਾ ਸੀਐਮ ਜਿਹੜੇ ਪੰਜਾਬ ਦੇ ਪ੍ਰਭਾਰੀ ਵੀ ਨੇ, ਰਾਜਕੁਮਾਰ ਵੇਰਕਾ ਤੇ ਹੋਰ ਜਿਹੜੇ ਤਮਾਮ ਜਿਹੜੇ ਲੀਡਰ ਨੇ ਉਹ ਇੱਥੇ ਪਹੁੰਚੇ ਹੋਏ ਨੇ। ਤੇ ਰਾਹੁਲ ਗੱਡੀ ਦਾ ਇਹ ਕਾਫਲਾ ਤੁਸੀਂ ਵੇਖ ਸਕਦੇ ਹੋ ਤੇ ਖੁਦ ਰਾਜਾ ਵੜਿੰਗ ਜਿਹੜੇ ਨੇ ਖੁਦ ਡਰਾਈਵ ਕਰ ਰਹੇ ਨੇ। ਰਾਜਾ ਵੜਿੰਗ ਖੁਦ ਰਾਹੁਲ ਗਾਂਧੀ ਨੂੰ ਲੈ ਕੇ ਪੰਜਾਬ ਦੇ ਵੱਖ-ਵੱਖ ਪਿੰਡਾਂ ਜਾਣਗੇ। ਤੁਸੀਂ ਵੇਖ ਸਕਦੇ ਹੈਗੇ ਹੋ ਇਹ ਨੇ ਰਾਹੁਲ ਗਾਂਧੀ ਤੇ ਮੀਡੀਆ ਨਾਲ ਗੱਲਬਾਤ ਹੁਣ ਤਾਂ ਨਹੀਂ ਕਰਕੇ ਗਏ, ਪਰ ਜਿਹੜਾ ਕੀ ਹੈ ਦੇਖਣਗੇ, ਲੈ ਕੇ ਜਾਣਗੇ, ਬਾਕੀ ਪਿੰਡਾਂ ਦੇ ਵਿੱਚ ਲੈ ਕੇ ਜਾਣਗੇ ਰਾਹੁਲ ਗਾਂਧੀ ਦਾ ਕਾਫਲਾ Amritsar ਤੋਂ, ਜਿੱਥੇ ਹੁਣ ਇਹ ਵੱਖ-ਵੱਖ ਪਿੰਡਾਂ ਦੇ ਵਿੱਚ ਪਹੁੰਚਣਗੇ ਤੇ ਵੱਖ-ਵੱਖ ਪਿੰਡਾਂ ਦੇ ਵਿੱਚ ਪਹੁੰਚ ਕੇ ਆਪਣੇ ਹੜ੍ਹ ਪੀੜਤਾਂ ਦਾ ਜਿਹੜਾ ਹੈ ਕਿ ਨਾਲ ਉਹਨਾਂ ਦੇ ਗੱਲਬਾਤ ਕਰਨਗੇ ਤੇ ਉਹਨਾਂ ਦਾ ਜਿਹੜਾ ਕਿ ਦਰਦ ਹੈ ਉਹ ਸੁਣਨਗੇ। ਦੇ ਵੱਖ-ਵੱਖ ਪਿੰਡਾਂ ਜਾਣਗੇ। ਤੁਸੀਂ ਵੇਖ ਸਕਦੇ ਹੋਗੇ ਹੋ ਇਹ ਨੇ ਰਾਹੁਲ ਗਾਂਧੀ ਤੇ ਮੀਡੀਆ ਨਾਲ ਗੱਲਬਾਤ ਨੇ, ਤੁਸੀਂ ਵੇਖ ਸਕਦੇ ਹੋ ਗੱਡੀਆਂ ਦੇ ਵਿੱਚ ਬੈਠੇ ਹੋਏ ਨੇ ਤੇ ਇਹ ਉਹਨਾਂ ਦਾ ਕਾਫਲਾ ਹੈ। ਤੇ ਰਾਹੁਲ ਗਾਂਧੀ ਇਸ ਗੱਡੀ 'ਚ ਤੁਸੀਂ ਵੇਖ ਸਕਦੇ ਹੈਗੇ ਹੋ ਕਿ ਹੜ੍ਹ ਪੀੜਤਾਂ ਦਾ ਜਿਹੜਾ ਹੈ ਕਿ ਉਹਨਾਂ ਨਾਲ ਗੱਲਬਾਤ ਕਰਨ ਦੇ ਲਈ ਪਹੁੰਚਣਗੇ ਰਾਹੁਲ ਗਾਂਧੀ ਅਤੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾਣਗੇ ਅੱਜ ਤੇ ਵੱਖ-ਵੱਖ ਪਿੰਡਾਂ ਤੋਂ ਬਾਅਦ ਆਪਣੀ ਗੱਲਬਾਤ ਵੀ ਰੱਖਣਗੇ। ਇਹ ਤਸਵੀਰਾਂ ਨੇ Amritsar ਏਅਰਪੋਰਟ ਦੀਆਂ, ਜਿੱਥੇ ਪੂਰੇ ਲੀਡਰ, ਕਾਂਗਰਸ ਦੇ ਵੱਡੇ ਲੀਡਰ ਵੀ ਰਾਹੁਲ ਗਾਂਧੀ ਨੂੰ ਲੈਣ ਲਈ ਪਹੁੰਚੇ ਨੇ। ਰਾਜਾ ਵੜਿੰਗ ਤੁਸੀਂ ਵੇਖ ਸਕਦੇ ਹੈਗੇ ਹੋ, ਰਾਜਾ ਵੜਿੰਗ ਨੇ ਨਾਲ, ਰਾਜਾ ਵੜਿੰਗ ਖੁਦ ਗੱਡੀ ਚਲਾਉਣ ਲੱਗੇ ਨੇ। ਰਾਜਾ ਵੜਿੰਗ ਖੁਦ ਗੱਡੀ ਚਲਾ ਕੇ ਉਹਨਾਂ ਦੇ ਪਿੱਛੇ ਭੂਪੇਸ਼ ਬਘੇਲ ਸਾਬਕਾ ਸੀਐਮ ਜਿਹੜੇ ਪੰਜਾਬ ਦੇ ਪ੍ਰਭਾਰੀ ਵੀ ਨੇ, ਰਾਜਕੁਮਾਰ ਵੇਰਕਾ ਤੇ ਹੋਰ ਜਿਹੜੇ ਤਮਾਮ ਜਿਹੜੇ ਲੀਡਰ ਨੇ ਉਹ ਇੱਥੇ ਪਹੁੰਚੇ ਹੋਏ ਨੇ। ਇਸ ਸਮੇਂ Amritsar ਪਹੁੰਚ ਚੁੱਕੇ ਨੇ ਰਾਹੁਲ ਗਾਂਧੀ ਤੇ ਕੁਝ ਸਮੇਂ ਬਾਅਦ ਹੀ ਤੁਸੀਂ ਦੇਖੋਗੇ ਹੁਣੇ ਹੀ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਣਗੀਆਂ। ਪਹੁੰਚ ਰਹੇ ਨੇ, ਰਾਹੁਲ ਗਾਂਧੀ ਦੀ ਐਂਟਰੀ ਹੋ ਚੁੱਕੀ ਹੈ, ਰਾਹੁਲ ਗਾਂਧੀ ਲੈਂਡ ਹੋ ਚੁੱਕੇ ਨੇ ਤੇ ਤਸਵੀਰਾਂ ਨੇ ਰਾਹੁਲ ਗਾਂਧੀ ਦੀਆਂ। ਤੇ ਰਾਹੁਲ ਗਾਂਧੀ ਗੱਡੀ 'ਚ ਬੈਠ ਕੇ ਨਿਕਲ ਰਹੇ ਨੇ, ਆ ਰਹੇ ਨੇ ਤੇ ਤੁਸੀਂ ਤਸਵੀਰਾਂ ਵੇਖ ਰਹੇ ਹੈਗੇ ਹੋ। ਇਸ ਗੱਡੀ ਦੇ ਵਿੱਚ ਰਾਹੁਲ ਗਾਂਧੀ ਨੇ ਤੇ rahul gandhi ਆ ਰਹੇ ਨੇ, ਰਾਹੁਲ ਗਾਂਧੀ ਆ ਰਹੇ ਨੇ ਤੇ ਗੱਡੀ ਦੇ ਵਿੱਚ ਨੇ। ਇੱਥੇ ਆਸੇ-ਪਾਸੇ ਤੁਸੀਂ ਵੇਖ ਸਕਦੇ ਹੈਗੇ ਹੋ ਸਾਰੇ ਪਹੁੰਚੇ ਹੋਏ। ਤਾਂ ਇਹ ਤੁਸੀਂ ਕਾਫਲਾ ਦੇਖ ਰਹੇ ਹੋ ਰਾਹੁਲ ਗਾਂਧੀ ਦਾ, ਜਿਹੜੇ ਕਿ Amritsar ਏਅਰਪੋਰਟ ਤੋਂ ਬਾਹਰ ਨਿਕਲਦੇ ਹੋਏ ਦਿਖਾਈ ਦੇ ਰਹੇ ਨੇ। ਤੁਸੀਂ ਵੇਖ ਸਕਦੇ ਹੋ ਗੱਡੀਆਂ ਦੇ ਵਿੱਚ ਬੈਠੇ ਹੋਏ ਨੇ ਤੇ ਇਹ ਉਹਨਾਂ ਦਾ ਕਾਫਲਾ ਹੈ। ਤੇ ਰਾਹੁਲ ਗਾਂਧੀ ਇਸ ਗੱਡੀ 'ਚ ਤੁਸੀਂ ਵੇਖ ਸਕਦੇ ਹੈਗੇ ਹੋ ਕਿ ਹੜ੍ਹ ਪੀੜਤਾਂ ਦਾ ਜਿਹੜਾ ਹੈ ਕਿ ਉਹਨਾਂ ਨਾਲ ਗੱਲਬਾਤ ਕਰਨ ਦੇ ਲਈ ਪਹੁੰਚਣਗੇ ਰਾਹੁਲ ਗਾਂਧੀ ਅਤੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾਣਗੇ ਅੱਜ ਤੇ ਵੱਖ-ਵੱਖ ਪਿੰਡਾਂ ਤੋਂ ਬਾਅਦ ਆਪਣੀ ਗੱਲਬਾਤ ਵੀ ਰੱਖਣਗੇ। ਇਹ ਤਸਵੀਰਾਂ ਨੇ Amritsar ਏਅਰਪੋਰਟ ਦੀਆਂ, ਜਿੱਥੇ ਪੂਰੇ ਲੀਡਰ, ਕਾਂਗਰਸ ਦੇ ਵੱਡੇ ਲੀਡਰ ਵੀ ਰਾਹੁਲ ਗਾਂਧੀ ਨੂੰ ਲੈਣ ਲਈ ਪਹੁੰਚੇ ਨੇ। ਰਾਜਾ ਵੜਿੰਗ ਤੁਸੀਂ ਵੇਖ ਸਕਦੇ ਹੈਗੇ ਹੋ, ਰਾਜਾ ਵੜਿੰਗ ਨੇ ਨਾਲ, ਰਾਜਾ ਵੜਿੰਗ ਖੁਦ ਗੱਡੀ ਚਲਾਉਣ ਲੱਗੇ ਨੇ। ਰਾਜਾ ਵੜਿੰਗ ਖੁਦ ਗੱਡੀ ਚਲਾ ਕੇ ਉਹਨਾਂ ਦੇ ਪਿੱਛੇ ਭੂਪੇਸ਼ ਬਘੇਲ ਸਾਬਕਾ ਸੀਐਮ ਜਿਹੜੇ ਪੰਜਾਬ ਦੇ ਪ੍ਰਭਾਰੀ ਵੀ ਨੇ, ਰਾਜਕੁਮਾਰ ਵੇਰਕਾ ਤੇ ਹੋਰ ਜਿਹੜੇ ਤਮਾਮ ਜਿਹੜੇ ਲੀਡਰ ਨੇ ਉਹ ਇੱਥੇ ਪਹੁੰਚੇ ਹੋਏ ਨੇ। ਤੇ ਰਾਹੁਲ ਗੱਡੀ ਦਾ ਇਹ ਕਾਫਲਾ ਤੁਸੀਂ ਵੇਖ ਸਕਦੇ ਹੋ ਤੇ ਖੁਦ ਰਾਜਾ ਵੜਿੰਗ ਜਿਹੜੇ ਨੇ ਖੁਦ ਡਰਾਈਵ ਕਰ ਰਹੇ ਨੇ। ਰਾਜਾ ਵੜਿੰਗ ਖੁਦ ਰਾਹੁਲ ਗਾਂਧੀ ਨੂੰ ਲੈ ਕੇ ਪੰਜਾਬ ਦੇ ਵੱਖ-ਵੱਖ ਪਿੰਡਾਂ ਜਾਣਗੇ। ਤੁਸੀਂ ਵੇਖ ਸਕਦੇ ਹੈਗੇ ਹੋ ਇਹ ਨੇ ਰਾਹੁਲ ਗਾਂਧੀ ਤੇ ਮੀਡੀਆ ਨਾਲ ਗੱਲਬਾਤ ਹੁਣ ਤਾਂ ਨਹੀਂ ਕਰਕੇ ਗਏ, ਪਰ ਜਿਹੜਾ ਕੀ ਹੈ ਦੇਖਣਗੇ, ਲੈ ਕੇ ਜਾਣਗੇ, ਬਾਕੀ ਪਿੰਡਾਂ ਦੇ ਵਿੱਚ ਲੈ ਕੇ ਜਾਣਗੇ ਰਾਹੁਲ ਗਾਂਧੀ ਦਾ ਕਾਫਲਾ Amritsar ਤੋਂ, ਜਿੱਥੇ ਹੁਣ ਇਹ ਵੱਖ-ਵੱਖ ਪਿੰਡਾਂ ਦੇ ਵਿੱਚ ਪਹੁੰਚਣਗੇ ਤੇ ਵੱਖ-ਵੱਖ ਪਿੰਡਾਂ ਦੇ ਵਿੱਚ ਪਹੁੰਚ ਕੇ ਆਪਣੇ ਹੜ੍ਹ ਪੀੜਤਾਂ ਦਾ ਜਿਹੜਾ ਹੈ ਕਿ ਨਾਲ ਉਹਨਾਂ ਦੇ ਗੱਲਬਾਤ ਕਰਨਗੇ ਤੇ ਉਹਨਾਂ ਦਾ ਜਿਹੜਾ ਕਿ ਦਰਦ ਹੈ ਉਹ ਸੁਣਨਗੇ।
ਦੇ ਵੱਖ-ਵੱਖ ਪਿੰਡਾਂ ਜਾਣਗੇ। ਤੁਸੀਂ ਵੇਖ ਸਕਦੇ ਹੋਗੇ ਹੋ, ਇਹ ਨੇ ਰਾਹੁਲ ਗਾਂਧੀ ਤੇ ਮੀਡੀਆ ਨਾਲ ਗੱਲਬਾਤ ਨੇ। ਤੁਸੀਂ ਵੇਖ ਸਕਦੇ ਹੋ ਗੱਡੀਆਂ ਦੇ ਵਿੱਚ ਬੈਠੇ ਹੋਏ ਨੇ ਤੇ ਇਹ ਉਹਨਾਂ ਦਾ ਕਾਫਲਾ ਹੈ। ਤੇ ਰਾਹੁਲ ਗਾਂਧੀ ਇਸ ਗੱਡੀ 'ਚ ਤੁਸੀਂ ਵੇਖ ਸਕਦੇ ਹੈਗੇ ਹੋ ਕਿ ਹੜ੍ਹ ਪੀੜਤਾਂ ਦਾ ਜਿਹੜਾ ਹੈ ਕਿ ਉਹਨਾਂ ਨਾਲ ਗੱਲਬਾਤ ਕਰਨ ਦੇ ਲਈ ਪਹੁੰਚਣਗੇ ਰਾਹੁਲ ਗਾਂਧੀ ਅਤੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾਣਗੇ ਅੱਜ ਤੇ ਵੱਖ-ਵੱਖ ਪਿੰਡਾਂ ਤੋਂ ਬਾਅਦ ਆਪਣੀ ਗੱਲਬਾਤ ਵੀ ਰੱਖਣਗੇ। ਇਹ ਤਸਵੀਰਾਂ ਨੇ Amritsar ਏਅਰਪੋਰਟ ਦੀਆਂ, ਜਿੱਥੇ ਪੂਰੇ ਲੀਡਰ, ਕਾਂਗਰਸ ਦੇ ਵੱਡੇ ਲੀਡਰ ਵੀ ਰਾਹੁਲ ਗਾਂਧੀ ਨੂੰ ਲੈਣ ਲਈ ਪਹੁੰਚੇ ਨੇ। ਰਾਜਾ ਵੜਿੰਗ ਤੁਸੀਂ ਵੇਖ ਸਕਦੇ ਹੈਗੇ ਹੋ, ਰਾਜਾ ਵੜਿੰਗ ਨੇ ਨਾਲ, ਰਾਜਾ ਵੜਿੰਗ ਖੁਦ ਗੱਡੀ ਚਲਾਉਣ ਲੱਗੇ ਨੇ। ਰਾਜਾ ਵੜਿੰਗ ਖੁਦ ਗੱਡੀ ਚਲਾ ਕੇ, ਉਹਨਾਂ ਦੇ ਪਿੱਛੇ ਭੂਪੇਸ਼ ਬਘੇਲ ਸਾਬਕਾ ਸੀਐਮ ਜਿਹੜੇ ਪੰਜਾਬ ਦੇ ਪ੍ਰਭਾਰੀ ਵੀ ਨੇ, ਰਾਜਕੁਮਾਰ ਵੇਰਕਾ ਤੇ ਹੋਰ ਜਿਹੜੇ ਤਮਾਮ ਜਿਹੜੇ ਲੀਡਰ ਨੇ ਉਹ ਇੱਥੇ ਪਹੁੰਚੇ ਹੋਏ ਨੇ। ਇਸ ਸਮੇਂ Amritsar ਪਹੁੰਚ ਚੁੱਕੇ ਨੇ ਰਾਹੁਲ ਗਾਂਧੀ ਤੇ ਕੁਝ ਸਮੇਂ ਬਾਅਦ ਹੀ ਤੁਸੀਂ ਦੇਖੋਗੇ ਹੁਣੇ ਹੀ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਣਗੀਆਂ। ਪਹੁੰਚ ਰਹੇ ਨੇ, Rahul Gandhi ਦੀ ਐਂਟਰੀ ਹੋ ਚੁੱਕੀ ਹੈ, ਰਾਹੁਲ ਗਾਂਧੀ ਲੈਂਡ ਹੋ ਚੁੱਕੇ ਨੇ ਤੇ ਤਸਵੀਰਾਂ ਨੇ ਰਾਹੁਲ ਗਾਂਧੀ ਦੀਆਂ। ਤੇ ਰਾਹੁਲ ਗਾਂਧੀ ਗੱਡੀ 'ਚ ਬੈਠ ਕੇ ਨਿਕਲ ਰਹੇ ਨੇ, ਆ ਰਹੇ ਨੇ ਤੇ ਤੁਸੀਂ ਤਸਵੀਰਾਂ ਵੇਖ ਰਹੇ ਹੈਗੇ ਹੋ। ਇਸ ਗੱਡੀ ਦੇ ਵਿੱਚ ਰਾਹੁਲ ਗਾਂਧੀ ਨੇ ਤੇ ਰਾਹੁਲ ਗਾਂਧੀ ਆ ਰਹੇ ਨੇ, ਰਾਹੁਲ ਗਾਂਧੀ ਆ ਰਹੇ ਨੇ ਤੇ ਗੱਡੀ ਦੇ ਵਿੱਚ ਨੇ। ਤੇ ਇੱਥੇ ਆਸੇ-ਪਾਸੇ ਤੁਸੀਂ ਵੇਖ ਸਕਦੇ ਹੈਗੇ ਹੋ ਸਾਰੇ ਪਹੁੰਚੇ ਹੋਏ। ਤਾਂ ਇਹ ਤੁਸੀਂ ਕਾਫਲਾ ਦੇਖ ਰਹੇ ਹੋ ਰਾਹੁਲ ਗਾਂਧੀ ਦਾ, ਜਿਹੜੇ ਕਿ Amritsar ਏਅਰਪੋਰਟ ਤੋਂ ਬਾਹਰ ਨਿਕਲਦੇ ਹੋਏ ਦਿਖਾਈ ਦੇ ਰਹੇ ਨੇ। ਤੁਸੀਂ ਵੇਖ ਸਕਦੇ ਹੋ ਗੱਡੀਆਂ ਦੇ ਵਿੱਚ ਬੈਠੇ ਹੋਏ ਨੇ ਤੇ ਇਹ ਉਹਨਾਂ ਦਾ ਕਾਫਲਾ ਹੈ। ਤੇ ਰਾਹੁਲ ਗਾਂਧੀ ਇਸ ਗੱਡੀ 'ਚ ਤੁਸੀਂ ਵੇਖ ਸਕਦੇ ਹੈਗੇ ਹੋ ਕਿ ਹੜ੍ਹ ਪੀੜਤਾਂ ਦਾ ਜਿਹੜਾ ਹੈ ਕਿ ਉਹਨਾਂ ਨਾਲ ਗੱਲਬਾਤ ਕਰਨ ਦੇ ਲਈ ਪਹੁੰਚਣਗੇ ਰਾਹੁਲ ਗਾਂਧੀ ਅਤੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾਣਗੇ ਅੱਜ ਤੇ ਵੱਖ-ਵੱਖ ਪਿੰਡਾਂ ਤੋਂ ਬਾਅਦ ਆਪਣੀ ਗੱਲਬਾਤ ਵੀ ਰੱਖਣਗੇ। ਇਹ ਤਸਵੀਰਾਂ ਨੇ Amritsar ਏਅਰਪੋਰਟ ਦੀਆਂ, ਜਿੱਥੇ ਪੂਰੇ ਲੀਡਰ, ਕਾਂਗਰਸ ਦੇ ਵੱਡੇ ਲੀਡਰ ਵੀ ਰਾਹੁਲ ਗਾਂਧੀ ਨੂੰ ਲੈਣ ਲਈ ਪਹੁੰਚੇ ਨੇ। ਰਾਜਾ ਵੜਿੰਗ ਤੁਸੀਂ ਵੇਖ ਸਕਦੇ ਹੈਗੇ ਹੋ, ਰਾਜਾ ਵੜਿੰਗ ਨੇ ਨਾਲ, ਰਾਜਾ ਵੜਿੰਗ ਖੁਦ ਗੱਡੀ ਚਲਾਉਣ ਲੱਗੇ ਨੇ। ਰਾਜਾ ਵੜਿੰਗ ਖੁਦ ਗੱਡੀ ਚਲਾ ਕੇ ਉਹਨਾਂ ਦੇ ਪਿੱਛੇ ਭੂਪੇਸ਼ ਬਘੇਲ ਸਾਬਕਾ ਸੀਐਮ, ਜਿਹੜੇ ਪੰਜਾਬ ਦੇ ਪ੍ਰਭਾਰੀ ਵੀ ਨੇ, ਰਾਜਕੁਮਾਰ ਵੇਰਕਾ ਤੇ ਹੋਰ ਜਿਹੜੇ ਤਮਾਮ ਜਿਹੜੇ ਲੀਡਰ ਨੇ ਉਹ ਇੱਥੇ ਪਹੁੰਚੇ ਹੋਏ ਨੇ। ਤੇ ਰਾਹੁਲ ਗੱਡੀ ਦਾ ਇਹ ਕਾਫਲਾ ਤੁਸੀਂ ਵੇਖ ਸਕਦੇ ਹੋ ਤੇ ਖੁਦ ਰਾਜਾ ਵੜਿੰਗ ਜਿਹੜੇ ਨੇ ਖੁਦ ਡਰਾਈਵ ਕਰ ਰਹੇ ਨੇ। ਰਾਜਾ ਵੜਿੰਗ ਖੁਦ ਰਾਹੁਲ ਗਾਂਧੀ ਨੂੰ ਲੈ ਕੇ ਪੰਜਾਬ ਦੇ ਵੱਖ-ਵੱਖ ਪਿੰਡਾਂ ਜਾਣਗੇ। ਤੁਸੀਂ ਵੇਖ ਸਕਦੇ ਹੈਗੇ ਹੋ, ਇਹ ਨੇ ਰਾਹੁਲ ਗਾਂਧੀ ਤੇ ਮੀਡੀਆ ਨਾਲ ਗੱਲਬਾਤ ਹੁਣ ਤਾਂ ਨਹੀਂ ਕਰਕੇ ਗਏ, ਪਰ ਜਿਹੜਾ ਕੀ ਹੈ ਦੇਖਣਗੇ, ਲੈ ਕੇ ਜਾਣਗੇ, ਬਾਕੀ ਪਿੰਡਾਂ ਦੇ ਵਿੱਚ ਲੈ ਕੇ ਜਾਣਗੇ ਰਾਹੁਲ ਗਾਂਧੀ ਦਾ ਕਾਫਲਾ Amritsar ਤੋਂ, ਜਿੱਥੇ ਹੁਣ ਇਹ ਵੱਖ-ਵੱਖ ਪਿੰਡਾਂ ਦੇ ਵਿੱਚ ਪਹੁੰਚਣਗੇ ਤੇ ਵੱਖ-ਵੱਖ ਪਿੰਡਾਂ ਦੇ ਵਿੱਚ ਪਹੁੰਚ ਕੇ ਆਪਣੇ ਹੜ੍ਹ ਪੀੜਤਾਂ ਦਾ ਜਿਹੜਾ ਹੈ ਕਿ ਨਾਲ ਉਹਨਾਂ ਦੇ ਗੱਲਬਾਤ ਕਰਨਗੇ ਤੇ ਉਹਨਾਂ ਦਾ ਜਿਹੜਾ ਕਿ ਦਰਦ ਹੈ ਉਹ ਸੁਣਨਗੇ। ਦੇ ਵੱਖ-ਵੱਖ ਪਿੰਡਾਂ ਜਾਣਗੇ। ਤੁਸੀਂ ਵੇਖ ਸਕਦੇ ਹੋਗੇ ਹੋ, ਇਹ ਨੇ ਰਾਹੁਲ ਗਾਂਧੀ ਤੇ ਮੀਡੀਆ ਨਾਲ ਗੱਲਬਾਤ ਨੇ। ਤੁਸੀਂ ਵੇਖ ਸਕਦੇ ਹੋ ਗੱਡੀਆਂ ਦੇ ਵਿੱਚ ਬੈਠੇ ਹੋਏ ਨੇ ਤੇ ਇਹ ਉਹਨਾਂ ਦਾ ਕਾਫਲਾ ਹੈ ਤੇ ਰਾਹੁਲ ਗਾਂਧੀ ਇਸ ਗੱਡੀ 'ਚ ਤੁਸੀਂ ਵੇਖ ਸਕਦੇ ਹੈਗੇ ਹੋ ਕਿ ਹੜ੍ਹ ਪੀੜਤਾਂ ਦਾ ਜਿਹੜਾ ਹੈ ਕਿ ਉਹਨਾਂ ਨਾਲ ਗੱਲਬਾਤ ਕਰਨ ਦੇ ਲਈ ਪਹੁੰਚਣਗੇ। ਰਾਹੁਲ ਗਾਂਧੀ ਅਤੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾਣਗੇ ਅੱਜ ਤੇ ਵੱਖ-ਵੱਖ ਪਿੰਡਾਂ ਤੋਂ ਬਾਅਦ ਆਪਣੀ ਗੱਲਬਾਤ ਵੀ ਰੱਖਣਗੇ। ਇਹ ਤਸਵੀਰਾਂ ਨੇ Amritsar ਏਅਰਪੋਰਟ ਦੀਆਂ, ਜਿੱਥੇ ਪੂਰੇ ਲੀਡਰ, ਕਾਂਗਰਸ ਦੇ ਵੱਡੇ ਲੀਡਰ ਵੀ ਰਾਹੁਲ ਗਾਂਧੀ ਨੂੰ ਲੈਣ ਲਈ ਪਹੁੰਚੇ ਨੇ। ਰਾਜਾ ਵੜਿੰਗ ਤੁਸੀਂ ਵੇਖ ਸਕਦੇ ਹੈਗੇ ਹੋ, ਰਾਜਾ ਵੜਿੰਗ ਨੇ ਨਾਲ, ਰਾਜਾ ਵੜਿੰਗ ਖੁਦ ਗੱਡੀ ਚਲਾਉਣ ਲੱਗੇ ਨੇ। ਰਾਜਾ ਵੜਿੰਗ ਖੁਦ ਗੱਡੀ ਚਲਾ ਕੇ ਉਹਨਾਂ ਦੇ ਪਿੱਛੇ ਭੂਪੇਸ਼ ਬਘੇਲ ਸਾਬਕਾ ਸੀਐਮ, ਜਿਹੜੇ ਪੰਜਾਬ ਦੇ ਪ੍ਰਭਾਰੀ ਵੀ ਨੇ, ਰਾਜਕੁਮਾਰ ਵੇਰਕਾ ਤੇ ਹੋਰ ਜਿਹੜੇ ਤਮਾਮ ਜਿਹੜੇ ਲੀਡਰ ਨੇ ਉਹ ਇੱਥੇ ਪਹੁੰਚੇ ਹੋਏ ਨੇ। ਇਸ ਸਮੇਂ Amritsar ਪਹੁੰਚ ਚੁੱਕੇ ਨੇ ਰਾਹੁਲ ਗਾਂਧੀ ਤੇ ਕੁਝ ਸਮੇਂ ਬਾਅਦ ਹੀ ਤੁਸੀਂ ਦੇਖੋਗੇ ਹੁਣੇ ਹੀ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਣਗੀਆਂ। ਪਹੁੰਚ ਰਹੇ ਨੇ, ਰਾਹੁਲ ਗਾਂਧੀ ਦੀ ਐਂਟਰੀ ਹੋ ਚੁੱਕੀ ਹੈ, ਰਾਹੁਲ ਗਾਂਧੀ ਲੈਂਡ ਹੋ ਚੁੱਕੇ ਨੇ ਤੇ ਤਸਵੀਰਾਂ ਨੇ ਰਾਹੁਲ ਗਾਂਧੀ ਦੀਆਂ। ਤੇ ਰਾਹੁਲ ਗਾਂਧੀ ਗੱਡੀ 'ਚ ਬੈਠ ਕੇ ਨਿਕਲ ਰਹੇ ਨੇ, ਆ ਰਹੇ ਨੇ ਤੇ ਤੁਸੀਂ ਤਸਵੀਰਾਂ ਵੇਖ ਰਹੇ ਹੈਗੇ ਹੋ। ਇਸ ਗੱਡੀ ਦੇ ਵਿੱਚ ਰਾਹੁਲ ਗਾਂਧੀ ਨੇ ਤੇ ਰਾਹੁਲ ਗਾਂਧੀ ਆ ਰਹੇ ਨੇ, ਰਾਹੁਲ ਗਾਂਧੀ ਆ ਰਹੇ ਨੇ ਤੇ ਗੱਡੀ ਦੇ ਵਿੱਚ ਨੇ। ਇੱਥੇ ਆਸੇ-ਪਾਸੇ ਤੁਸੀਂ ਵੇਖ ਸਕਦੇ ਹੈਗੇ ਹੋ ਸਾਰੇ ਪਹੁੰਚੇ ਹੋਏ। ਤਾਂ ਇਹ ਤੁਸੀਂ ਕਾਫਲਾ ਦੇਖ ਰਹੇ ਹੋ ਰਾਹੁਲ ਗਾਂਧੀ ਦਾ, ਜਿਹੜੇ ਕਿ Amritsar ਏਅਰਪੋਰਟ ਤੋਂ ਬਾਹਰ ਨਿਕਲਦੇ ਹੋਏ ਦਿਖਾਈ ਦੇ ਰਹੇ ਨੇ। ਤੁਸੀਂ ਵੇਖ ਸਕਦੇ ਹੋ ਗੱਡੀਆਂ ਦੇ ਵਿੱਚ ਬੈਠੇ ਹੋਏ ਨੇ ਤੇ ਇਹ ਉਹਨਾਂ ਦਾ ਕਾਫਲਾ ਹੈ ਤੇ ਰਾਹੁਲ ਗਾਂਧੀ ਇਸ ਗੱਡੀ 'ਚ ਤੁਸੀਂ ਵੇਖ ਸਕਦੇ ਹੈਗੇ ਹੋ ਕਿ ਹੜ੍ਹ ਪੀੜਤਾਂ ਦਾ ਜਿਹੜਾ ਹੈ ਕਿ ਉਹਨਾਂ ਨਾਲ ਗੱਲਬਾਤ।